ਕਰੋਨਾ ਕਾਲ ਦੇ ਦੌਰਾਨ ਇੰਗਲੈਂਡ ਦੀ ਕੰਪਨੀ ਐਸਟਰਾਜੈਨਿਕਾ ਨੇ ਇਹ ਦਾਅਵਾ ਕੀਤਾ ਸੀਗਾ ਕਿ ਅਸੀਂ ਕਰੋਨਾ ਤੋਂ ਨਿਜਾਤ ਪਾਉਣ ਵਾਸਤੇ ਇੱਕ ਟੀਕਾ ਜਿਹੜਾ ਉਹ ਬਣਾ ਲਿਆ, ਤੇ ਭਾਰਤ ਦੀ company Serum Institute of India ਦੇ ਨਾਲ ਇਸ ਐਸਟਰਾਜੈਨਿਕਾ ਦਾ ਕਰਾਰ ਹੋ ਗਿਆ ਕਿ ਅਸੀਂ ਤੁਹਾਨੂੰ ਫਾਰਮੂਲਾ ਭੇਜਾਂਗੇ ਤੇ ਤੁਸੀਂ ਬਾਅਦ ਚੋਂ ਇਸ ਟੀਕੇ ਨੂੰ ਮੈਨੂਫੈਕਚਰ ਕਰਕੇ ਲੋਕਾਂ ਤੱਕ ਉਹ ਮੁਹੱਈਆ ਕਰਵਾ ਸਕਦੇ ਹੋ। ਹੁਣ ਇਹੀ ਕੰਪਨੀ ਐਸਟਰਾਜੈਨਿਕਾ, ਜਿਹਨੇ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦਾਅਵਾ ਕੀਤਾ ਸੀਗਾ ਵੀ ਅਸੀਂ ਟੀਕਾ ਬਣਾ ਲਿਆ, ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਅਦਾਲਤ 'ਚ ਕਹਿ ਰਹੇ ਆ ਵੀ ਹਾਂਜੀ, ਸਾਡਾ ਟੀਕਾ ਲਗਵਾਉਣ ਦੇ ਨਾਲ ਕਈ ਮਰੀਜ਼ਾਂ ਨੂੰ ਜਿਹੜਾ ਦਿੱਕਤ ਵੀ ਆਈ ਆ ਔਰ ਕਈਆਂ ਦੀ ਜਾਨ ਵੀ ਚਲੀ ਗਈ ਆ। ਇਹ ਸਭ ਦੇ ਵਿੱਚ ਹੁਣ ਲੋਕ ਜਿਨ੍ਹਾਂ ਨੇ ਇਹ ਐਸਟਰਾਜੈਨਿਕਾ ਦਾ ਇੰਜੈਕਸ਼ਨ ਲਵਾਇਆ ਸੀ, ਜਿਹਨੂੰ ਭਾਰਤ ਦੇ ਵਿੱਚ ਕੋਵੀਸ਼ੀਲਡ ਕਿਹਾ ਜਾਂਦਾ ਸੀਗਾ, ਉਹ ਬੜੇ ਪਰੇਸ਼ਾਨ ਆ ਤੇ ਡਰੇ ਹੋਏ ਆ। ਦਰਅਸਲ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਮਰੀਜ਼ ਜਿਹੜਾ ਇੰਗਲੈਂਡ ਦਾ ਰਹਿਣ ਵਾਲਾ ਸੀਗਾ, ਜਦੋਂ ਉਹਨੇ ਟੀਕਾ ਲਵਾਇਆ ਐਸਟਰਾਜੈਨਿਕਾ ਦਾ ਇੰਗਲੈਂਡ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹਨੂੰ ਦਿਮਾਗ ਦੇ ਵਿੱਚ ਕੋਈ ਪਰੇਸ਼ਾਨੀ ਹੋਣ ਲੱਗੀ। ਉਹਦੇ ਦਿਮਾਗ ਦੇ ਵਿੱਚ ਖੂਨ ਦੇ ਜਿਹੜੇ ਕਲੌਟਸ ਬਣਨ ਲੱਗੇ। ਜਦੋਂ ਉਹ ਡਾਕਟਰਾਂ ਕੋਲ ਗਿਆ ਤਾਂ ਉਹਨੇ ਆਪਣਾ ਹਿਸਟਰੀ ਜਦੋਂ ਦੱਸੀ ਤਾਂ ਉਹਨੇ ਕਿਹਾ ਵੀ ਮੈਂ ਹਾਲ ਹੀ ਦੇ ਵਿੱਚ ਐਸਟਰਾਜੈਨਿਕਾ ਵੱਲੋਂ ਕੋਵਿਡ ਉੱਨੀ ਲਈ ਬਣਾਇਆ ਗਿਆ ਜਿਹੜਾ ਇੰਜੈਕਸ਼ਨ ਹੈ ਉਹ ਲਗਵਾਇਆ। ਜਦੋਂ ਇਹ ਗੱਲ ਡਾਕਟਰਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਕਿਹਾ ਕਿ ਇਦਾਂ ਲੱਗਦਾ ਹੈ ਵੀ ਇਹ ਟੀਕਾ ਲਗਵਾਉਣ ਦੇ ਨਾਲ ਤੁਹਾਡੇ ਜਿਹੜਾ ਸਰੀਰ ਦੇ ਵਿੱਚ ਖੂਨ ਆ ਇਹ ਸੰਘਣਾ ਹੋ ਗਿਆ ਤੇ ਉਹਦੇ ਕਰਕੇ ਤੁਹਾਡੇ ਸਰੀਰ ਦੇ ਵਿੱਚ ਕਲੌਟ ਬਣਨੇ ਸ਼ੁਰੂ ਹੋ ਗਏ। ਇਹ ਤੋਂ ਬਾਅਦ ਇਹ ਮਾਮਲੇ ਜਿਹੜੇ ਆ ਇਹ ਵਧਣ ਲੱਗੇ ਇੰਗਲੈਂਡ ਦੇ ਵਿੱਚ। ਕਰੀਬ ਹੁਣ ਇਕਵੰਜਾ ਲੋਕ ਜਿਹੜੇ ਆ ਉਹਨਾਂ ਨੇ ਇਸ ਕੰਪਨੀ ਦੇ ਖਿਲਾਫ ਕੇਸ ਕੀਤਾ ਹੋਇਆ। ਕੇਸ ਇਸ ਕਰਕੇ ਕੀਤਾ ਹੋਇਆ ਵੀ ਇਹ ਟੀਕਾ ਲਗਵਾਉਣ ਦੇ ਨਾਲ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਦੇ ਜਿਹੜੇ ਦੋਸਤ ਸੀ, ਉਹਨਾਂ ਦੀ ਜਾਨ ਚਲੀ ਗਈ ਹੈ। ਔਰ ਜਾਨ ਜਾਣ ਦਾ ਕਾਰਨ ਇਹੀ ਸੀਗਾ ਕਿ ਜਦੋਂ ਇਹ ਟੀਕਾ ਲਗਵਾਇਆ ਗਿਆ ਤਾਂ ਖੂਨ ਜਿਹੜਾ ਸੰਘਣਾ ਹੋ ਗਿਆ ਸਰੀਰ ਦੇ ਵਿੱਚ, ਜਿਹਦੇ ਕਰਕੇ ਕਈਆਂ ਨੂੰ ਸਟ੍ਰੋਕਸ ਹੋਏ, ਕਈਆਂ ਨੂੰ ਹਾਰਟ ਦੀ ਪ੍ਰੋਬਲਮ ਹੋਈ ਤੇ ਕਈਆਂ ਨੂੰ ਜਿਹੜਾ ਵਾ ਉਹ ਦਿਮਾਗ ਦੇ ਵਿੱਚ ਅਜਿਹੇ ਰੋਗ ਉਤਪੰਨ ਹੋਏ ਕਿ ਉਹਨਾਂ ਦੀ ਬਾਅਦ ਚੋਂ ਜਾਨ ਚਲੀ ਗਈ। ਦੋ ਹਜ਼ਾਰ ਤੇਈ ਦੇ ਵਿੱਚ ਇਸੇ ਐਸਟਰਾਜੈਨਿਕਾ ਨੇ ਪਹਿਲਾਂ ਅਦਾਲਤ ਦੇ ਵਿੱਚ ਇਹ ਕਿਹਾ ਸੀਗਾ ਕਿ ਇਹ ਟੀਕਾ ਲਗਵਾਉਣ ਦੇ ਨਾਲ ਕਿਸੇ ਕਿਸਮ ਦਾ ਕੋਈ ਸਾਈਡ ਇਫੈਕਟ ਜਿਹੜਾ ਉਹ ਨਹੀਂ ਹੁੰਦਾ, ਤੇ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਕੰਪਨੀ ਮੰਨਦੀ ਹੈ ਕਿ ਹਾਂ, ਇਹ ਟੀਕਾ ਲਗਵਾਉਣ ਦੇ ਨਾਲ ਜਿਹੜਾ ਕਈਆਂ ਨੂੰ ਦਿੱਕਤ ਹੋ ਸਕਦੀ ਹੈ, ਪਰ ਉਹ ਇੰਨੀ ਗੰਭੀਰ ਨਹੀਂ ਕਿ ਉਹਨਾਂ ਦੀ ਜਿਹੜੀ ਹੈ ਜਾਨ ਚਲੀ ਜਾਏ। ਪਰ ਜਿਨ੍ਹਾਂ ਲੋਕਾਂ ਨੇ ਹੁਣ ਅਦਾਲਤ ਦੇ ਵਿੱਚ ਕੇਸ ਕੀਤਾ ਹੋਇਆ, ਉਹ ਤਾਂ ਕਹਿ ਰਹੇ ਆ ਵੀ ਸਾਨੂੰ ਗੰਭੀਰ ਰੋਗ ਹੋਏ ਆ, ਉਹ ਤਾਂ ਇਹ ਵੀ ਕਹਿ ਰਹੇ ਆ ਵੀ ਸਾਡੇ ਕਰੀਬੀਆਂ ਦੀ, ਸਾਡੇ ਦੋਸਤਾਂ ਦੀ ਜਾਨ ਚਲੀ ਗਈ ਆ, ਤੇ ਉਹਨਾਂ ਨੇ ਮੁਆਵਜ਼ੇ ਦੀ ਵੀ ਮੰਗ ਕੀਤੀ ਆ। ਉਹਨਾਂ ਨੇ ਸੌ ਮਿਲੀਅਨ ਪਾਉਂਡ, ਲਗਭਗ ਇੱਕ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਇਸ ਕੰਪਨੀ ਤੋਂ ਮੁਆਵਜ਼ਾ ਮੰਗਿਆ। ਪਰ ਸਵਾਲ ਇਹ ਖੜਾ ਹੁੰਦਾ ਵੀ ਜਦੋਂ ਇਸੇ ਕੰਪਨੀ ਨੇ ਭਾਰਤ ਦੀ company Serum Institute of India ਨੂੰ ਇਹ ਫਾਰਮੂਲਾ ਦਿੱਤਾ ਸੀਗਾ ਜਿਹਦੇ ਤਹਿਤ ਟੀਕਾ ਬਣਾਇਆ ਗਿਆ, ਜਿਹਨੂੰ ਕੋਵੀਸ਼ੀਲਡ ਦੇ ਨਾਂ ਤੋਂ ਵੇਚਿਆ ਗਿਆ, ਭਾਰਤ ਦੇ ਵਿੱਚ ਅੱਸੀ ਪਰਸੈਂਟ ਆਬਾਦੀ ਨੇ ਇਹੀ ਟੀਕਾ ਲਵਾਇਆ ਸੀ। ਜਿੱਥੇ ਜਦੋਂ ਟੀਕਾਕਰਨ ਦੀ ਡਰਾਈਵ ਸ਼ੁਰੂ ਕੀਤੀ ਗਈ, ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਸੀਗੀ, ਤਾਂ ਉਸ ਦੌਰਾਨ ਜਿਹੜੇ ਸਰਕਾਰ ਵੱਲੋਂ ਭੇਜੇ ਟੀਕੇ ਸੀਗੇ ਉਹਨਾਂ ਦੇ ਵਿੱਚ ਵੱਧ ਟੀਕੇ ਜਿਹੜੇ ਆ ਉਹ ਕੋਵੀਸ਼ੀਲਡ ਦੇ ਸੀਗੇ, ਲਗਭਗ ਅੱਸੀ ਫੀਸਦੀ ਟੀਕੇ ਕੋਵੀਸ਼ੀਲਡ ਦੇ ਸੀ।
ਤੇ ਭਾਰਤ ਦੇ ਵਿੱਚ ਵੀ ਉਦੋਂ ਇਦਾਂ ਦੀਆਂ ਗੱਲਾਂ ਉੱਠੀਆਂ ਸੀਗੀਆਂ ਵੀ ਯਾਰ ਆਹ ਟੀਕਾ ਲਗਵਾ ਕੇ ਜਿਹੜਾ ਕਈਆਂ ਨੂੰ ਬੁਖਾਰ ਚੜ੍ਹ ਜਾਂਦਾ, ਕਈਆਂ ਨੂੰ ਜਿਹੜਾ ਵਾ ਉਹਨਾਂ ਦਾ ਸਰੀਰ ਆਕੜਦਾ ਪਿਆ ਔਰ ਕਈ ਲੋਕਾਂ ਦੀ ਮੌਤ ਵੀ ਹੋਈ ਸੀ। ਇਦਾਂ ਉਦੋਂ ਵੀ ਖਬਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਸੀਗੀਆਂ ਕਿ ਜਿਹੜਾ ਸ਼ਖਸ ਕਰੋਨਾ ਦਾ ਇਹ ਟੀਕਾ ਲਗਵਾ ਰਿਹਾ, ਉਹ ਤੋਂ ਬਾਅਦ ਉਹਦੀ ਸਿਹਤ ਵਿਗੜ ਰਹੀ ਆ। ਤੇ ਹੁਣ ਤਾਂ ਕੰਪਨੀ ਮੰਨ ਹੀ ਗਈ ਹੈ ਕਿ ਹਾਂ, ਇਹ ਟੀਕਾ ਲਗਵਾਉਣ ਦੇ ਨਾਲ ਮਾੜੀ ਮੋਟੀ ਸਮੱਸਿਆ ਆ ਸਕਦੀ ਹੈ ਤੇ ਇਹਦੇ ਕਰਕੇ ਇਹ ਪਹਿਲੇ ਚਾਰ ਹਫ਼ਤਿਆਂ 'ਚ ਕੰਪਨੀ ਕਹਿੰਦੀ ਹੈ ਸਮੱਸਿਆ ਆ ਸਕਦੀ ਹੈ। ਤੇ ਉਧਰ ਦੂਜੇ ਪਾਸੇ ਹੁਣ ਭਾਰਤ ਦੇ ਵਿੱਚ ਵੀ ਚਰਚਾ ਸ਼ੁਰੂ ਹੋ ਗਈ ਹੈ ਕਿ ਜਿਨ੍ਹਾਂ ਨੇ ਇਹ ਟੀਕਾ ਲਗਵਾਇਆ ਹੋਇਆ ਜਾਂ ਜਿਨ੍ਹਾਂ ਦੀ ਇਹ ਟੀਕਾ ਲਗਵਾਉਣ ਤੋਂ ਬਾਅਦ ਜਾਨ ਚਲੀ ਗਈ ਹੈ, ਉਹ ਹੁਣ ਕੀ ਕਰਨਗੇ? ਪਰ ਡਾਕਟਰਸ ਭਾਰਤ ਦੇ ਵਿੱਚ ਵੀ ਇਹੀ ਗੱਲ ਕਹਿ ਰਹੇ ਆ ਕਿ ਅਗਰ ਇਹ ਟੀਕਾ ਲਗਵਾਉਣ ਦੇ ਨਾਲ ਕੋਈ ਦਿੱਕਤ ਆਉਂਦੀ ਆ ਤਾਂ ਉਹ ਪਹਿਲੇ ਚਾਰ ਹਫ਼ਤਿਆਂ 'ਚ ਆ ਜਾਂਦੀ ਹੈ, ਯਾਨੀ ਕਿ ਪਹਿਲੇ ਮਹੀਨੇ ਦੇ ਵਿੱਚ ਜਿਹਨੇ ਕਿਸੇ ਨੇ ਟੀਕਾ ਲਗਵਾਇਆ, ਜੇ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਹੋਣੀ ਹੈ ਤਾਂ ਪਹਿਲੇ ਚਾਰ ਹਫ਼ਤਿਆਂ 'ਚ, ਪਹਿਲੇ ਮਹੀਨੇ 'ਚ ਉਹਨੂੰ ਹੋ ਸਕਦੀ ਹੈ। ਤੇ ਜੇ ਉਹ ਸਮਾਂ ਉਹ ਸ਼ਖਸ ਜਿਹਨੇ ਇਹ ਟੀਕਾ ਲਗਵਾਇਆ ਲੰਘ ਜਾਂਦਾ ਤੇ ਬਾਅਦ 'ਚੋਂ ਉਹ ਜਿਹੜਾ ਵਾ ਬਿਲਕੁਲ ਫਿੱਟ ਰਹੇਗਾ। ਸੋ ਲੋਕ ਜਿਹੜੇ ਆ ਉਹ ਹੁਣ ਲਗਭਗ ਪਰੇਸ਼ਾਨ ਨੇ, ਖਾਸ ਤੌਰ ਤੇ ਭਾਰਤ ਦੇ ਵਿੱਚ ਵੀ, ਕਿਉਂਕਿ ਇਹ ਜਦੋਂ ਖਬਰ ਇੰਗਲੈਂਡ ਦੀਆਂ ਪ੍ਰਮੁੱਖ ਅਖਬਾਰਾਂ ਦੇ ਵਿੱਚ ਛਪੀ ਤਾਂ ਉਹ ਖਬਰਾਂ ਫਿਰ ਸਾਰੇ ਪਾਸੇ ਵਾਇਰਲ ਹੋਈਆਂ। ਤੇ ਹੁਣ ਭਾਰਤ ਦੇ ਵਿੱਚ ਵੀ ਜਿੱਥੇ ਇਹ ਚਰਚਾ ਚੱਲ ਰਹੀ ਹੈ ਵੀ ਜਿਨ੍ਹਾਂ ਲੋਕਾਂ ਨੇ ਇਹ ਟੀਕਾ ਲਗਵਾਇਆ ਸੀ ਉਹ ਹੁਣ ਕੀ ਕਰਨਗੇ, ਪਰ ਡਾਕਟਰਾਂ ਦਾ ਇਹੀ ਦਾਅਵਾ, ਇਹੀ ਮੰਨਣਾ, ਇਹੀ ਕਹਿਣਾ ਕਿ ਅਗਰ ਕਿਸੇ ਨੂੰ ਕੋਈ ਦਿੱਕਤ ਹੋਣੀ ਸੀ ਤਾਂ ਪਹਿਲੇ ਚਾਰ ਹਫ਼ਤਿਆਂ 'ਚ ਹੋ ਜਾਣੀ ਸੀਗੀ ਤੇ ਜਿਹੜੇ ਲੋਕੀ ਬਿਲਕੁਲ ਹੁਣ ਤੰਦਰੁਸਤ ਨੇ ਇਸ ਟੀਕਾ ਲਗਵਾਉਣ ਤੋਂ ਬਾਅਦ, ਉਹਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਦਿੱਕਤ ਆ ਅਗਾਂਹ ਭਵਿੱਖ ਦੇ ਵਿੱਚ ਨਹੀਂ ਆਏਗੀ। ਪਰ ਲੋਕ, ਕਿਉਂਕਿ ਹੁਣ ਕੰਪਨੀ ਮੰਨ ਚੁੱਕੀ ਆ, ਤਾਂ ਲੋਕ ਜਿਹੜੇ ਆ ਉਹ ਚਿੰਤਤ ਨੇ, ਸੋਚੀ ਪੈ ਗਏ ਆ ਕਿ ਅਸੀਂ ਤਾਂ ਸਰਕਾਰ ਦੇ ਕਹਿਣ ਉੱਤੇ ਇਹ ਟੀਕਾ ਜਿਹੜਾ ਲਗਵਾਇਆ ਸੀਗਾ, ਕਿਉਂਕਿ ਉਦੋਂ ਸਰਕਾਰ ਵੀ ਇਹੀ ਗੱਲਾਂ ਕਹਿੰਦੀ ਸੀ ਕਿ ਪੂਰਨ ਤੌਰ ਦੇ ਉੱਤੇ ਲੋਕਡਾਊਨ ਉਦੋਂ ਹੀ ਹਟਾਇਆ ਜਾਏਗਾ ਜਦੋਂ ਸਾਰੇ ਲੋਕ ਜਿਹੜੇ ਆ, ਪੂਰੀ ਜਨਸੰਖਿਆ ਜਿਹੜੀ ਆ ਉਹ ਇਹ ਟੀਕਾ ਲਗਵਾ ਲਏਗੀ। ਹਾਲਾਂਕਿ ਕਈ ਹੋਰ ਕੰਪਨੀਆਂ ਵੀ ਸੀਗੀਆਂ, ਕੋਵੀ ਕੋਵੀਸ਼ੀਲਡ ਇੱਕ ਇਹ ਸੀਗੀ, ਕੋਵੀਵੈਕਸਿਨ ਸੀਗੀ, ਇੱਦਾਂ ਕਈ ਕੰਪਨੀਆਂ ਸੀਗੀਆਂ, ਪਰ ਵਧੇਰੇ ਟੀਕੇ ਇਸੇ ਕੰਪਨੀ ਦੇ ਲਵਾਏ ਗਏ ਸੀ, ਕੋਵੀਸ਼ੀਲਡ ਦੇ ਲਾਏ ਗਏ ਸੀ, ਜਿਹਨੂੰ ਐਸਟਰਾਜੈਨਿਕਾ ਨੇ ਫਾਰਮੂਲਾ ਦਿੱਤਾ ਸੀਗਾ। ਤੇ ਐਸਟਰਾਜੈਨਿਕਾ ਹੁਣ ਇਹ ਕਹਿ ਰਿਹਾ ਵੀ ਹਾਂ, ਇਹ ਟੀਕਾ ਲਗਵਾਉਣ ਦੇ ਨਾਲ ਦਿੱਕਤ ਪਰੇਸ਼ਾਨੀ ਹੋ ਸਕਦੀ ਹੈ।
Subscribe to One India channel and never miss an update.